ਦਿਮਾਗ ਚੱਲ ਪਿਆ ਇੱਕ ਵਾਰੀ ਫਿਰ ਤੇ ਜਿੱਥੇ ਹੋਈਏ ਆਨੰਦ 'ਚ ਰਹਿ ਸਕਦੇ ਹਾਂ, ਖਿੜੇ ਖਿੜੇ ਰਹਿ ਸਕਦੇ ਹਾਂ। ਮੈਂ ਕਿੰਨੀ ਵਾਰੀ ਐਗਜ਼ਾਮਪਲ ਦਿੱਤੀ ਤੁਹਾਨੂੰ, ਪੁੱਛਦਾ ਵੀਰੋ, ਜਿਹੜੇ ਬੰਦੇ ਨੂੰ ਬੰਸਰੀ ਵਜਾਉਣੀ ਆ ਜੇ ਇੱਥੇ ਵਜਾ ਸਕਦਾ ਕਿ ਨਹੀਂ ਵਜਾ ਸਕਦਾ? ਗੱਜ ਕੇ, ਹੋਰ ਗੱਜ ਕੇ। ਤੇ ਜੇ ਰੂੜੀ ਤੇ ਬਹਾ ਦਈਏ ਉੱਥੇ ਭੁੱਲ ਜੂ? ਉੱਥੇ ਵੀ ਵਜਾ ਸਕਦਾ ਕਿ ਨਹੀਂ? ਜੇ ਜੇਲ੍ਹ 'ਚ ਲੈ ਜਾਈਏ ਉੱਥੇ ਭੁੱਲ ਜੂ? ਜੇ ਉਹਨੂੰ ਕੈਦੀ ਕਹਿਣ ਵੀ ਬੰਸਰੀ ਸੁਣਾ, ਕੀ ਜੇਲ੍ਹ 'ਚ ਆਉਣੀ ਨਹੀਂ ਉਹਨੂੰ। ਅਮਰੀਕਾ ਲੈ ਜਾਈਏ ਉੱਥੇ ਵੀ ਆਊ, ਛੱਪਰੀ 'ਚ ਬਹਾ ਦਈਏ ਉੱਥੇ ਵੀ ਆਊ, ਕਿਉਂਕਿ ਹੁਣ ਉਹਨੇ ਵਜਾਉਣੀ ਸਿੱਖ ਲਈ, ਇੱਕ ਵਾਰੀ ਸਿੱਖ ਲਈ। ਜੇ ਤੁਸੀਂ ਹੱਸਣਾ ਸਿੱਖ ਗਏ ਫਿਰ ਜੇਲ੍ਹ ਹੋਵੇ, ਚਾਹੇ ਕੰਡੇ ਹੋਣ, ਚਾਹੇ ਤਵੀ ਹੋਵੇ, ਕੁਛ ਵੀ ਹੋਵੇ, ਇੱਕ ਵਾਰੀ ਕਲਾ ਹੈ ਇਹ। ਤੇ ਮੇਰਾ ਗੁਰੂ ਤੈਨੂੰ ਸਿਖਾਉਂਦਾ ਹੀ ਇਹੀ ਤੇ ਸਿਖਾਉਂਦਾ, ਖੁਸ਼ ਕਿੱਦਾਂ ਰਹਿਣਾ, ਦੁੱਖਾਂ ਨੂੰ ਮੰਨਣਾ ਕਿੱਦਾਂ, ਦੁੱਖਾਂ ਦੇ ਵਿੱਚ ਸਰਵਾਈਵ ਕਿੱਦਾਂ ਕਰਨਾ। ਵੀਰੋ, ਜਦੋਂ ਬੰਦੇ ਨੂੰ ਤੈਰਨਾ ਆਉਂਦਾ ਹੋਵੇ ਹਰੇਕ ਲਹਿਰ ਉਹਨੂੰ ਕੰਢੇ ਦੇ ਨੇੜੇ ਲਿਜਾਂਦੀ ਹੈ, ਤੇ ਜਿਹਨੂੰ ਨਾ ਤੈਰਨਾ ਆਉਂਦਾ ਹੋਵੇ ਉਹਨੂੰ ਹਰੇਕ ਲਹਿਰ ਹੀ ਡੋਬ ਦਿੰਦੀ ਹੈ। ਜਿਹਨੂੰ ਤੈਰਨਾ ਆ ਗਿਆ ਉਹਨੂੰ ਹਰੇਕ ਲਹਿਰ ਕੰਢੇ ਦੇ ਨੇੜੇ ਲਿਜਾਊ। ਜਿਹਨੂੰ ਜ਼ਿੰਦਗੀ ਜਿਉਣ ਦਾ ਚੱਜ ਆ ਗਿਆ ਉਹਨੂੰ ਹਰੇਕ ਦੁੱਖ ਅੱਗੇ ਲੈ ਕੇ ਜਾਂਦਾ, ਅੱਗੇ। ਜਿਹਨੂੰ ਜਾਚ ਆ ਗਈ ਉਹਨੇ ਹਰੇਕ ਦੁੱਖ ਤੋਂ, ਹਰੇਕ ਮੁਸ਼ਕਲ ਤੋਂ ਨਵਾਂ ਲੈਸਨ ਲੈ ਕੇ ਅੱਗੇ ਜਾਣਾ। ਲਹਿਰ ਆਈ ਸੀ ਡੋਬ ਦਿਆਂਗੇ, ਤਾਰੂ ਕਹਿੰਦਾ ਆ ਵਧੀਆ ਤੇਰੇ ਕਰਕੇ ਤੇ ਜਾਵਾਂਗੇ ਹੁਣ ਨੇੜੇ ਕੰਢੇ ਦੇ। ਤਾਰੂ ਬੰਦੇ ਨੂੰ ਕੋਈ ਖਤਰਾ ਨਹੀਂ, ਜਿਹੜਾ ਤੈਰਨ ਨਹੀਂ ਜਾਣਦਾ ਉਹ ਕਹਿੰਦਾ ਵੱਡੀ ਲਹਿਰ ਨਾ ਜੇ ਮਾਰੇ ਜਾਵਾਂਗੇ, ਤਾਰੂ ਨੂੰ ਕਿੱਥੇ ਖਤਰਾ ਹੈ। ਇਸੇ ਤਰ੍ਹਾਂ ਜਿਹੜੇ ਬੰਦੇ ਨੂੰ ਜਿਉਣ ਦੀ ਜਾਚ ਆ ਗਈ, ਆ ਬੰਸਰੀ ਵਜਾਉਣੀ ਸਟੇਜ ਤੇ ਬਹਾ ਦੇ, ਇੱਥੇ ਵੀ ਵਜਾ ਲੂ, ਜੇ ਇੱਕ ਵਾਰੀ ਸਿੱਖਿਆ ਕਿਸੇ ਉਸਤਾਦਾਂ ਦਾ ਚੰਡਿਆ ਹੋਇਆ, ਕਿਸੇ ਉਸਤਾਦ ਦਾ ਜੇ ਚੰਡਿਆ ਹੋਇਆ ਇੱਥੇ ਵਜਵਾ ਲਿਓ, ਇੱਥੇ ਵਜਾ ਦੂ। ਰੂੜੀ ਤੇ ਬਹਾ ਕੇ ਕਹਿ ਦਿਓ ਉੱਥੇ ਵੀ ਵਜਾ ਦੂ, ਜੇਲ੍ਹ 'ਚ ਕਹਿ ਦਿਓ ਉੱਥੇ ਵੀ ਵਜਾ ਦੂ, ਅਮਰੀਕਾ ਲੈ ਜਿਓ ਉੱਥੇ ਵੀ ਵਜਾ ਦੂ, ਜਿੱਥੇ ਲਿਜਾਣਾ ਉੱਥੇ ਵਜਾ ਦੂ। ਪਰ ਜੇ ਆਉਂਦੀ ਨਹੀਂ, ਕੋਈ ਬੰਦਾ ਕਹੇ ਮੈਨੂੰ ਬੰਸਰੀ ਨਹੀਂ ਆਉਂਦੀ, ਮੈਨੂੰ ਤੁਸੀਂ ਪਹਿਲਾਂ ਐਂ ਕਰੋ, ਪਹਿਲਾਂ ਮੈਨੂੰ ਅਮਰੀਕਾ ਪਹੁੰਚਾਓ, ਮੈਂ ਉੱਥੇ ਵਜਾ ਦੂੰ। ਜਿਹਨੂੰ ਨਹੀਂ ਆਉਂਦੀ ਉਹਦੇ ਤੋਂ ਅਮਰੀਕਾ ਵੀ ਨਹੀਂ ਵੱਜਣੀ, ਨਾ ਰੂੜੀ ਤੇ ਵੱਜੇ, ਨਾ ਸਟੇਜ ਤੇ ਵੱਜੇ, ਨਾ ਜੇਲ੍ਹ 'ਚ ਵੱਜੇ, ਨਾ ਬਾਹਰ ਵੱਜੇ, ਕੰਡਿਆਂ ਤੇ ਵੀ ਨਹੀਂ ਵੱਜਣੀ, ਉਹਦੇ ਤੋਂ ਮਹਿਲਾਂ 'ਚ ਵੀ ਨਹੀਂ ਵੱਜਣੀ, ਉਹਨੂੰ ਆਉਂਦੀ ਹੋਈ ਨਹੀਂ। ਜਿਹਨੂੰ ਖੁਸ਼ ਰਹਿਣਾ ਨਹੀਂ ਆਉਂਦਾ ਉਹਨੂੰ ਅਮਰੀਕਾ ਲੈ ਜਾਓ, ਉੱਥੇ ਵੀ ਰੋਂਦੜੀ ਹੈ।
ਜਿਹਨੂੰ ਨਹੀਂ ਜਾਚ ਹੱਸਣ ਦੀ, ਨਹੀਂ ਖੁਸ਼ ਰਹਿਣ ਦੀ ਕਲਾ ਜਿਹਨੇ ਨਹੀਂ ਸਿੱਖੀ, ਉਹ ਉਹ ਇੱਥੇ ਆ ਡੱਡੂ ਮਾਜਰੇ ਬੈਠਾ ਹੈ, ਇੱਥੇ ਵੀ ਰੋਂਦਾ ਹੈ। ਜ਼ਮੀਨ ਵਿਕ ਜੂ, ਚੰਡੀਗੜ੍ਹ ਫਲੈਟ ਲੈ ਲੂ, ਹੁਣ ਵੇਖ ਲਿਓ ਉੱਥੇ ਵੀ ਰੋਂਦਾ ਹੀ ਹੈ। ਇਹ ਨਹੀਂ ਪਤਾ ਮੁੰਡਾ ਕੈਨੇਡਾ ਚਲਾ ਜੇ, ਮਗਰੀ ਕੈਨੇਡਾ ਚਲਾ ਜੇ, ਕੈਨੇਡਾ ਜਾ ਕੇ ਵੇਖਿਓ ਉੱਥੇ ਵੀ ਰੋਂਦਾ ਹੀ ਹੈ। ਇਹ ਰੋਣਾ ਹੀ ਆਉਂਦਾ ਇਹਨੂੰ। ਤੇ ਜਿਹੜੇ ਬੰਦੇ ਨੂੰ ਹੱਸਣ ਦੀ ਕਲਾ ਹੈ, ਉਹ ਅਮਰੀਕਾ ਵੀ ਹੱਸਦਾ ਹੈ, ਨਾ ਅਮਰੀਕਾ ਮਿਲਿਆ ਚੰਡੀਗੜ੍ਹ ਹੱਸਦਾ ਹੈ, ਚੰਡੀਗੜ੍ਹ ਫਲੈਟ ਨਾ ਮਿਲਿਆ ਡੱਡੂ ਮਾਜਰੇ ਬੈਠਾ ਵੀ ਉਹਨੂੰ ਹੱਸਣਾ ਆਉਂਦਾ, ਜਾਚ ਹੈ। ਫਿਰ ਕੀ ਸਿੱਖਣਾ ਹੈ? ਖੁਸ਼ ਰਹਿਣ ਦੀ ਕਲਾ, ਖਿੜੇ ਖਿੜੇ ਰਹਿਣ ਦੀ ਕਲਾ, ਜ਼ਿੰਦਗੀ ਜਿਉਣੀ ਕਿੱਦਾਂ, ਇਹ ਮੇਰੇ ਗੁਰੂ ਗ੍ਰੰਥ ਸਾਹਿਬ ਤੋਂ ਆਪਾਂ ਸਿੱਖਣਾ ਸੀ, ਇਹ ਜਾਚਾਂ ਸਿੱਖਣੀਆਂ ਸੀ।
ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ, ਕਿਤ ਹੀ ਕਾਮ ਨਾ ਤੁਲ ਹਰ ਜਿਤ ਹਰ ਬਿਸਰਾਏ। ਆਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਏ।
ਗਰੀਬੀ 'ਚ ਵੀ ਆਨੰਦ 'ਚ ਰਿਹਾ ਜਾ ਸਕਦਾ, ਗਰੀਬੀ 'ਚ ਵੀ ਕਹਿੰਦੇ ਆਨੰਦ 'ਚ ਰਿਹਾ ਜਾ ਸਕਦਾ। ਆ ਜਿੰਨੇ ਕਹਿੰਦੇ ਆ ਗਰੀਬ ਆ, ਗਰੀਬੀ ਚੱਕ ਦਿਓ, ਗੁਰੂ ਸਾਹਿਬ ਕਹਿੰਦੇ ਗਰੀਬੀ 'ਚ ਵੀ ਆਨੰਦ 'ਚ ਰਿਹਾ ਜਾ ਸਕਦਾ। ਇਸ ਗੱਲ ਦੀ ਗਰੰਟੀ ਲੈ ਵੀ ਮੋਟਰਸਾਈਕਲ ਹੈ ਨਹੀਂ, ਮੋਟਰਸਾਈਕਲ ਮਿਲ ਜੂ, ਮੁੜ ਕੇ ਖੁਸ਼ ਰਹੇਗਾ ਸਾਰੀ ਜ਼ਿੰਦਗੀ, ਲਿਖ ਕੇ ਦੇ ਇੱਥੇ। ਤੇਰਾ ਵਿਆਹ ਨਹੀਂ ਹੋਇਆ, ਲੈ ਵਿਆਹ ਹੋ ਜਾਂਦਾ, ਮੁੜ ਕੇ ਲਿਖ ਕੇ ਦੇ, ਖੁਸ਼ ਹੋਏਗਾ? ਹੋ ਸਕਦਾ ਤੂੰ ਦੁੱਗਣਾ ਦੁਖੀ ਹੋ ਜਾਏ। ਅੱਗੇ ਕੱਲਾ ਦੁਖੀ ਸੀ, ਹੁਣ ਘਰ ਵਾਲੀ ਨਾਲ ਡਬਲ ਦੁੱਖ ਹੈ। ਗਾਂਹ ਦੋ ਨਿਆਣੇ ਹੋ ਜਾਣ ਕਿਤੇ ਟ੍ਰਿਪਲ ਦੁੱਖ ਦੁੱਖ ਹੋ ਜਾਏ। ਗਰੰਟੀ ਲੈ ਨਾ ਇੱਥੇ, ਜੇ ਤੁਸੀਂ ਸੁਖੀ ਰਹਿਣਾ ਹੈ ਤੇ ਕੀ ਗਰੰਟੀ ਹੈ ਵੀ ਆਹ ਚੀਜ਼ ਮਿਲ ਕੇ ਆਨੰਦ ਆ ਜੂ? ਜਿਹਨੂੰ ਆਉਣਾ ਹੈ ਉਹਨੂੰ ਥੋੜੇ 'ਚ ਵੀ ਆ ਜਾਣਾ, ਜਿਹਨੂੰ ਨਹੀਂ ਆਉਣਾ ਉਹਨੂੰ ਜ਼ਿਆਦਾ 'ਚ ਵੀ ਨਹੀਂ ਆਉਣਾ। ਇੱਕ ਪੈਡਲ ਮਾਰਦਾ ਜਾਂਦਾ, ਇਹਦੇ 'ਚ ਹੀ ਖੁਸ਼ ਆ, ਕਹਿੰਦਾ ਸ਼ੁਕਰ ਆਓ ਮਾਲਕਾ, ਕਿੰਨੀਆਂ ਬਿਮਾਰੀਆਂ ਤੋਂ ਬਚੇ ਪਏ ਆ, ਪਸੀਨਾ ਰੋਜ਼ ਨਿਕਲਦਾ, ਚਾਰ ਕਿਲੋਮੀਟਰ ਜਾਈਦਾ, ਚਾਰ ਆਈਦਾ, ਅੱਠ ਕਿਲੋਮੀਟਰ ਸਾਈਕਲ ਚਲਾਈਦਾ ਰੋਜ਼, ਸੋਲਾਂ ਸੋਲਾਂ ਕਿਲੋਮੀਟਰ ਸਾਈਕਲ ਚਲਾਉਂਦੇ ਆ, ਸਿਹਤ ਕਿੱਦਾਂ ਬਣੀ ਹੋਈ ਹੈ। ਮਤਲਬ ਉਹ ਬੰਦੇ ਨੇ ਉਹਦੇ ਚੋਂ ਵੀ ਕੁਝ ਲੱਭ ਲੈਣਾ, ਖੁਸ਼ ਹੋਣ ਲਈ ਲੱਭ ਲੈਣਾ, ਉਹਦੇ ਚੋਂ ਵੀ ਲੱਭ ਲੈਣੀ ਹੈ ਖੁਸ਼ੀ। ਨਿੱਕੇ ਜਿਹੇ ਬੱਚੇ ਨੂੰ ਵੇਖਿਓ, ਛੋਟੇ ਜਿਹੇ ਨਿਆਣੇ ਨੂੰ, ਉਹ ਨਿੱਕੇ ਜਿਹੇ ਕੀੜੇ, ਨਿੱਕੇ ਸਾਲਕ ਦੇ ਬੱਚੇ ਨੂੰ ਵੇਖਿਓ, ਕੀੜੇ ਜਾਂਦੇ ਨੂੰ ਵੇਖ ਕੇ ਖੁਸ਼ੀ ਲੱਭ ਲੈਂਦਾ, ਉਹਦੇ ਚੋਂ ਹੱਸਣ ਲੱਗ ਜਾਂਦਾ। ਨਿੱਕੇ ਜਿਹੇ ਕੁੱਤੇ ਨੂੰ ਵੇਖ ਕੇ ਖੁਸ਼ ਹੋਈ ਜਾਂਦਾ, ਐਦਾਂ ਛਾਲਾਂ ਮਾਰਦਾ, ਮੈਨੂੰ ਫੜਾਓ ਕੁੱਤਾ, ਬੱਚਾ ਕੁੱਤੇ ਛੋਟਾ ਜਿਹਾ ਫੜਾਇਓ, ਛੋਟਾ ਜਿਹਾ ਵੇਖਿਓ ਐ ਛਾਲਾਂ ਮਾਰਦਾ, ਭੁੜਕਦਾ ਕਿਵੇਂ, ਐ ਖਿੜ ਜਾਂਦਾ ਉਹ, ਉਹਦੇ ਚੋਂ ਵੀ ਖੁਸ਼ੀ ਲੱਭ ਲੈਂਦਾ। ਤੇਰੇ ਘਰੇ ਘਰ ਵਾਲੀ ਸਾਹਮਣੇ ਬੈਠੀ ਹੁੰਦੀ ਐ, ਨਿਆਣੇ ਸਾਹਮਣੇ ਐ, ਕੋਠੀਆਂ ਪਾਈ ਬੈਠੇ ਐ, ਗੱਡੀ ਗੇਟ 'ਚ ਖੜੀ ਐ, ਤਾਂ ਵੀ ਉਹਦੇ 'ਚੋਂ ਤੈਨੂੰ ਖੁਸ਼ੀ ਕਿੱਥੇ ਦਿਸਦੀ ਐ? ਸੁਪਨਾ ਕੀ ਐ ਦਿਮਾਗ 'ਚ? ਫਲਾਣਾ ਕੰਮ ਜੇ ਮਿਲਿਆ ਨਹੀਂ ਨਾ, ਜੇ ਮਿਲ ਜਾਂਦਾ ਫਿਰ ਸੁੱਖ ਹੁੰਦਾ। ਗਰੰਟੀ ਦੇ, ਲਿਖ ਕੇ ਦੇ ਜੇ ਮੈਂ ਹੋ ਜੂ ਸੁਖੀ, ਜੇ ਨਹੀਂ ਹੋਣਾ ਤੇ ਤੂੰ ਹੋਣਾ ਹੀ ਨਹੀਂ।
ਗਰੀਬੀ 'ਚ ਵੀ ਆਨੰਦ ਰਹਿ ਸਕਦਾ। ਦੁਬਾਰਾ ਪੰਕਤੀ ਪੜੋ।
ਆਨੰਦ ਗਰੀਬੀ ਸਾਧ ਸੰਗ, ਜਿਤ ਪ੍ਰਭ ਚਿਤ ਆਏ।
ਵਾਹ,
ਜਲ ਜਾਉ ਇਹ ਬੜਪਨਾ ਮਾਇਆ ਲਪਟਾਏ।
ਸੜ ਜਾਏ ਇਹੋ ਜਿਹਾ ਵਡੱਪਣ। ਅੱਗ ਲਾਉਣੀ ਹੈ ਇਹੋ ਜਿਹੇ ਵੱਡੇ ਹੋਣ ਨੂੰ ਵੀ ਬੰਦੇ ਦੀ ਪੀਸ ਆਫ ਮਾਈਂਡ ਹੀ ਖਤਮ ਹੋ ਜਾਏ, ਅੰਦਰ ਦਾ ਸਕੂਨ ਹੀ ਚਲਿਆ ਜਾਏ। ਅੱਗ ਲਾਉਣੀ ਹੈ ਇਹੋ ਜਿਹੇ ਵਡੱਪਣ ਨੂੰ, ਫਾਇਦਾ ਕੀ ਹੈ ਇਹਨਾਂ ਚੀਜ਼ਾਂ ਦਾ ਫਿਰ? ਤਾਂ ਕਰਕੇ ਅੱਗੇ ਸੁਣ ਲਓ, ਚਲੋ ਪੂਰਾ ਕਰੀਏ।
ਪੀਸਨ ਪੀਸੇ ਓਡ ਕਾਮਰੀ, ਸੁਖ ਮਨ ਸੰਤੋਖਾਏ।
ਮਨ ਸੰਤੋਖ ਵਿੱਚ ਹੋਵੇ ਬੰਦਾ, ਗਰੀਬੀ ਕੱਟੇ ਤੇ ਭਾਵੇਂ ਚੱਕੀਆਂ ਪੀਂਹਦਾ ਫਿਰੇ, ਕੋਈ ਫਰਕ ਨਹੀਂ। ਇਹੋ ਜਿਹੇ ਮਾਹੌਲ 'ਚ ਵੀ ਰਹਿ ਲੈਂਦਾ। ਅੱਗੇ
ਐਸੋ ਰਾਜ ਨਾ ਕਿਤੈ ਕਾ, ਜਿਤ ਨਹਿ ਤ੍ਰਿਪਤਾਏ।
ਜੇ ਤ੍ਰਿਪਤੀ ਹੋਈ ਨਾ ਆਈ ਤੇ ਰਾਜ ਕਿਸ ਕੰਮ? ਰੱਜਿਆ ਹੀ ਨਾ ਤੇ ਰਾਜਾ ਕਾਹਦਾ ਹੋਇਆ? ਰੱਜਿਆ ਰਾਜਾ, ਜੇ ਛੱਪਰੀ 'ਚ ਰੱਜਿਆ ਉੱਥੇ ਵੀ ਰਾਜਾ ਹੈ, ਸੰਤੁਸ਼ਟ ਹੈ, ਖੁਸ਼ ਹੈ। ਦਸ ਹਜ਼ਾਰ ਕਮਾਉਨੇ ਆ ਜੀ, ਬੜਾ ਹੀ ਆਨੰਦ ਹੈ। ਕੋਸ਼ਿਸ਼ ਕਰ ਰਹੇ ਆ ਬਾਰਾਂ ਹੋਵੇ। ਜਿੰਨਾ ਚਿਰ ਬਾਰਾਂ ਨਹੀਂ ਹੁੰਦਾ, ਬਾਰਾਂ ਲਈ ਯਤਨਸ਼ੀਲ ਹਾਂ ਵੀ ਬਾਰਾਂ ਕਮਾਉਣਾ ਮਹੀਨੇ ਦਾ। ਜਦੋਂ ਬਾਰਾਂ ਬਾਰਾਂ ਤੇ ਆ ਗਿਆ, ਕਹਿੰਦੇ ਅੱਜ ਵੀ ਖੁਸ਼ ਹਾਂ। ਹੁਣ ਕੋਸ਼ਿਸ਼ ਕਰਦੇ ਆ ਮਿਹਨਤ ਨਾਲ ਚੌਦਾਂ ਹੋ ਜਾਏ, ਪੰਦਰਾਂ ਹੋਵੇ, ਪੰਦਰਾਂ ਤੋਂ ਮਿਹਨਤ ਕਰਕੇ ਕਹਿੰਦੇ ਆ ਤੀਹ ਤੱਕ ਚੱਲੀਏ, ਹੌਲੀ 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 ਕਰਕੇ ਆਪਣੇ ਆਪ ਨੂੰ ਅੱਗੇ ਲੈ ਕੇ ਚੱਲੀਏ ਮਿਹਨਤ ਕਰ ਕਰਕੇ। ਪਰ ਜੇ ਅੱਜ ਪੰਦਰਾਂ ਹੈ ਤੇ ਇਹਦੇ ਵਿੱਚ ਵੀ ਅਸੀਂ